500 ਬੱਕਰਾ ਤਾਂ ਮੈਂ ਵੀ ਦਵਾਉਣਾ ਕਿਸੇ ਨੂੰ। ਤੈਨੂੰ ਤਾਂ ਟੂਟੀ ਵਾਲੀ ਪੱਗ ਬੰਨਣੀ ਆਉਂਦੀ, ਮੈਨੂੰ ਬੰਨਣੀ ਥੋੜੀ ਆਉਂਦੀ ਹੈ। ਮੈਂ ਤਾਂ ਟੁੱਟਿਆ ਜਿਹਾ ਪਰਨਾ ਬੰਨ ਰੱਖਿਆ। ਉਹ ਤੂੰ ਤਾਂ ਦੱਸ, ਥੱਲੇ ਉੱਤਰ।
30 ਤੇ ਕਰਦਾ।
ਤੈਨੂੰ ਤਾਂ ਟੂਟੀ ਵਾਲੀ ਪੱਗ ਬੰਨਣੀ ਆਉਂਦੀ, ਮੈਨੂੰ ਬੰਨਣੀ ਥੋੜੀ ਆਉਂਦੀ ਹੈ। ਮੈਂ ਤਾਂ ਟੁੱਟਿਆ ਜਿਹਾ ਪਰਨਾ ਬੰਨ ਰੱਖਿਆ। ਉਹ ਬਾਬਾ ਕਹਿੰਦਾ ਵੀ ਮੇਰੇ ਵਾਲਾ ਲੈ ਜਾ, ਹੁਣ ਤੇਰੇ ਵਾਲੇ ਨੂੰ ਛੱਡ ਆ ਚਲੀਏ। ਇਹ ਲੈ ਗਏ ਮਹਾਰਾਸ਼ਟਰ ਪਾ ਕੇ, ਹੁਣ ਤਾਂ ਉਹ 10 ਲੱਖ ਦਾ ਵੀ ਨਹੀਂ ਦਿੰਦਾ ਇਹ, ਕਿਉਂਕਿ ਇੱਕ ਗਧਾ ਛੋਟਾ ਇੱਕ ਬੜਾ, ਗਧੇ ਘੋੜੇ ਦਾ ਮੁੱਲ ਇੱਕ ਦਾ ਨਾ ਬਣਾਓ। ਹੁਣ ਮੈਂ ਛੋਟਾ, ਤੂੰ ਮੈਨੂੰ ਗਿੱਠ ਉੱਚਾ ਹੈ, ਤੇਰੇ ਨਾਲ ਰਾਜੂ ਮੈਂ। 35 ਵਾਲਾ ਮੁੱਲ ਨਹੀਂ ਵੀਰੇ, ਕੰਨ ਕਿੱਧਰ ਜਾਂਦੇ ਨੇ? ਇੱਕ ਜਾਂਦਾ ਜਲੰਧਰ ਨੂੰ, ਇੱਕ ਲਾਹੌਰ ਨੂੰ। ਫਿਰ ਲਾ ਮੁੱਲ ਓਏ, ਕਿੱਧਰ ਭੱਗ ਗਿਆ? ਦੱਸ ਬਈ ਕਿੰਨੇ ਦਾ, ਦੱਸ ਤੂੰ। ਕਿਹੜਾ?
ਆਹ ਤੇ ਮੈਂ ਤੇਰਾ ਮੁੰਡਾ।
ਹਾਂ ਠੀਕ ਹੈ ਬਾਈ, ਆ ਗਏ। ਇਹ ਪਤਾ ਨਹੀਂ ਕਿਵੇਂ ਜਿਹੇ ਲੱਗੂਗਾ ਘੁੱਗੂ ਜਿਹਾ ਇਹ। ਹੋਰ ਯਾਰ ਬਾਈ 13 ਕਹਿੰਦਾ ਹੈ। ਹੋਰ ਫਿਰ ਕਿੰਨੇ ਦਾ ਹੈ? ਹੋਰ ਕਿੰਨੇ ਦਾ?
ਨਹੀਂ, ਮੁੱਲ ਹੀ ਨਹੀਂ ਲੱਗਦਾ।
ਮੁੱਲ ਤਾਂ ਰਲੂਗਾ, ਜਿਹੋ ਜਿਹਾ ਬੋਕ ਇਹੋ ਜਿਹਾ ਮੁੱਲ ਹੈ। 15,000 ਦਵਾ ਦਿਆਂ? 15 ਬਹੁਤ ਹੈ, ਉਹਦੇ ਬਿਨਾਂ ਪੁੱਛੇ ਲਾਤਾ ਮੈਨੇ। ਹੋਰ ਕਿੰਨੇ ਦਾ? ਖਰਚਾ ਅੱਜ ਘੋੜਾ ਭਜਾਈ ਲੈਣ। ਕਿੰਨੇ ਦਾ? ਕਿੰਨੇ ਦਾ ਬਾਈ? ਉਹ ਤੂੰ ਤਾਂ ਦੱਸ, ਥੱਲੇ ਉੱਤਰ।
30 ਤੇ ਕਰਦਾ।
30 ਦਾ ਵੀ ਨਹੀਂ ਵਿਕਦਾ ਸਾਲ ਭਰ। ਕਿਧਰੋਂ ਬੋਕਾਂ ਦੀ ਡਿਮਾਂਡ ਨਹੀਂ ਆਈ ਹਜੇ, ਆਈ ਆ ਵੀ ਕਿਧਰੋਂ? ਜਿੱਦੇ ਡਿਮਾਂਡ ਆ ਗਈ, ਹਜ਼ਾਰਾਂ ਦੇ ਹਿਸਾਬ ਨਾਲ ਵਿਕਣਗੇ। ਫਿਰ ਸਾਰੇ ਵਪਾਰੀ ਕਈ ਦਿਨ ਬੋਕ ਕੇ ਖਰੀਦੀ ਜਾਣਗੇ। ਸਾਨੂੰ ਇਹਨੂੰ ਕਿੱਥੇ ਪਤਾ ਹੈ? ਨਾ ਨਾ, 2 ਮਹੀਨਿਆਂ ਨੂੰ, 2 ਮਹੀਨਿਆਂ ਨੂੰ ਆ ਜਾਊ।
ਚੱਲ ਰਾਜੂ ਲਾ। ਇਹ ਤਾਂ ਪਤਾ ਕੀ ਹੈ, ਬਕਰੀਦ ਚ ਪਏ ਨੇ 4 ਮਹੀਨੇ।
2 ਮਹੀਨਿਆਂ ਨੂੰ ਪਹਿਲਾਂ, 2 ਮਹੀਨੇ ਪਹਿਲਾਂ ਖਰੀਦਣਗੇ, 2 ਮਹੀਨਿਆਂ ਨੂੰ।
ਲਾ ਰਾਜੂ ਲਵਾ ਕੁਛ।
500 ਬੱਕਰਾ ਤਾਂ ਮੈਂ ਵੀ ਦਵਾਉਣਾ ਕਿਸੇ ਨੂੰ, ਦਿੱਲੀ ਦੇ ਬੰਦੇ ਨੂੰ ਮਹੀਨਾ ਪਹਿਲਾਂ ਆਊਗਾ ਮੇਰੇ ਲਈ। ਹਾਂਜੀ ਕੀ?
ਲਵਾ ਕੁਛ।
16 ਦਾ ਦਿੰਨੇ, 17 ਦਾ ਦਿੰਨੇ, 18 ਦਾ ਦਿੰਨੇ। ਅੱਖਾਂ ਨਾ ਮੀਚ ਖੋਲ, ਸੁਰਮੇ ਪਾ ਧਾਰੀ ਵਾਲੇ ਦਾ। ਮੁੰਡਾ ਜਵਾਬ ਦੇ ਗਿਆ ਹੁਣ 18 ਤੇ। 18 ਤੈਨੂੰ ਮੁੱਲ ਲਾਤਾ।
ਦੇ ਲੈ ਬਾਈ।
ਹੋ ਚੱਲ ਮੈਂ ਪੁੱਛ ਕੇ ਆਉਣਾ ਫਿਰ ਉਹਨੂੰ। ਇੱਕ ਉਹਦਾ ਭਾਈ ਆ ਉਰੇ ਹੋਰ, ਉਹਨੂੰ ਪੁੱਛਦਾ ਜਸਕਰਨ ਨੂੰ, ਉਹਨੂੰ ਪੁੱਛਦਾ ਜਸਕਰਨ ਨੂੰ ਮੈਂ, ਉਹ ਬੜੇ ਬੋਕ ਖਰੀਦਦਾ ਹੈ। ਹਾਂਜੀ, ਉਹ ਬਾਬਾ ਕਹਿੰਦਾ ਵੀ ਮੇਰੇ ਵਾਲਾ ਲੈ ਜਾ, ਹੁਣ ਤੇਰੇ ਵਾਲੇ ਨੂੰ ਛੱਡ ਆ ਚਲੀਏ। ਹਾਂ ਬਾਬਾ, ਇਹ ਕੀ, ਇਹ ਉਦੋਂ ਛੋਟਾ ਹੈ ਬਾਬੇ। ਇਹ ਬਾਬੇ ਦਾ ਪੈਰ ਕਿੱਧਰ ਜਾਂਦਾ, ਘਰੇ ਖੜਿਆ ਹੋਇਆ। ਇਹ ਕੈ ਰੁਪਈਆਂ ਦਾ ਹੈ?
ਇਹ 20,000 ਰੁਪਏ ਦਾ।
ਬਈ ਯਾਰ ਇਹ ਚੀਜ਼ ਆ, ਕੁਛ ਮੰਗਿਆ ਆਪਾਂ ਨੂੰ ਗੁੱਸਾ ਵਿਚਾਰੇ ਤੇ। ਬਾਬਾ ਬੱਕਰਾ ਚੰਗਾ, ਕਿਧਰੋਂ ਤੇਜ਼ੀ ਨਹੀਂ ਆਈ ਹਜੇ। ਮੈਂ ਤੈਨੂੰ ਕੱਚਾ ਨਹੀਂ ਕਰਕੇ ਜਾਂਦਾ। ਬੱਕਰਾ ਤੇਰਾ 11,000 ਦਾ ਜੀ। 12 ਲੱਗ ਗਿਆ ਹੂ ਹੈ?
ਪਤਾ ਲੱਗ ਗਿਆ।
13.5 ਹੈ, 13.5 ਲੱਗ ਗਿਆ ਹੂ। ਹੈਗਾ ਕੋਈ ਉਹ ਮੁੰਡਿਓ? ਉਹ ਕਿੱਧਰ ਭੱਗ ਗਿਆ ਉਹ ਬਾਗੜੀ? ਉਹ ਵੀ ਭੱਜ ਗਿਆ ਯਾਰ।
ਚਲ ਕੋਈ ਨਹੀਂ।
ਮੈਂ ਤੇਰੇ ਪਿੱਛੇ ਜ਼ੋਰ ਹੋਰ ਲਾਉਂਦਾ ਮਾੜਾ ਮੋਟਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ।
ਵਧੀਆ ਪਸ਼ੂ। ਆ ਜਾ ਬਾਈ, ਚਲ ਆ ਜਾਓ।
ਚਲੋ ਬਾਈ, ਦਿਓ ਗੇੜਾ।
ਹਾਂ, ਇਹ ਸੌਦਾ ਨਹੀਂ ਹੋ।